ਅੱਜ ਦੇ ਇਸ ਇਤਿਹਾਸਕ ਦਿਨ ਤੇ, ਜਦੋਂ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਰੋਜ਼ਗਾਰ ਦੇ ਦੀਵੇ ਜਗਣ ਲੱਗੇ ਨੇ, ਜਦੋਂ ਮੈਂ ਆ ਰਿਹਾ ਸੀਗਾ, ਜਿਹੜੀ ਇਹ ਰੋਡ ਹੈ, ਤਾਂ ਤੁਹਾਡੇ ਤੋਂ ਵੀ ਜ਼ਿਆਦਾ ਖੁਸ਼ੀ ਜਿਹੜੀ ਹੈ ਉਹ ਤੁਹਾਡੇ ਰਿਸ਼ਤੇਦਾਰਾਂ ਤੇ ਤੁਹਾਡੇ ਮਾਪਿਆਂ ਦੇ ਮੂੰਹ ਤੇ ਦੇਖੀ ਮੈਂ। ਉੱਥੇ ਖੜੇ ਨੇ ਬਾਹਰ ਬਹੁਤ ਸਾਰੇ। ਅੱਜ ਤੁਹਾਡੇ ਵਾਲੇ 417 ਪਾ ਕੇ 44,666 ਨੌਕਰੀਆਂ ਅੱਜ ਹੋ ਗਈਆਂ। ਨੌਕਰੀ ਉਹ ਵੀ ਸਰਕਾਰੀ ਮਿਲ ਜਾਣੀ ਸਾਡੇ ਲਈ ਤਾਂ ਇੱਕ ਸੁਪਨਾ ਹੀ ਬਣ ਗਿਆ ਸੀ। ਸਿਸਟਮ ਹੀ ਇਦਾਂ ਦਾ ਹੋ ਗਿਆ ਸੀਗਾ, ਆਸਾਂ ਹੀ ਛੱਡਤੀਆਂ ਸੀ, ਬਾਹਰਲੇ ਮੁਲਕਾਂ ਨੂੰ ਦੇਖਣ ਲੱਗ ਗਏ ਸੀ, ਚਲੋ ਉੱਧਰ ਚੱਲਦੇ ਆਂ ਯਾਰ, ਹੋਰ ਕੀ ਕਰ ਸਕਦੇ ਆਂ। ਕੋਈ ਸ਼ੌਕ ਨੂੰ ਜਾਵੇ ਮੈਨੂੰ ਖੁਸ਼ੀ ਹੁੰਦੀ ਹੈ, ਉਚੇਰੀ ਸਿੱਖਿਆ ਵਾਸਤੇ ਜਾਵੇ, ਕੋਈ ਡਿਗਰੀ ਲੈਣ, ਮਾਸਟਰਸ ਕਰਨ ਜਾਵੇ ਤਾਂ ਖੁਸ਼ੀ ਹੁੰਦੀ ਹੈ, ਪਰ ਜੇ ਮਜਬੂਰੀ ਲੈ ਕੇ ਜਾਂਦੀ ਹੈ ਫਿਰ ਬਹੁਤ ਦੁੱਖ ਹੁੰਦਾ ਹੈ। ਫਿਰ ਇਹਦਾ ਮਤਲਬ ਸਿਸਟਮ ਦਾ ਕਸੂਰ ਹੈ। ਮਤਲਬ ਇਹ ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ। ਮਹਿਲਾਂ ਵਾਲੇ ਆਉਂਦੇ ਰਹੇ, ਜਿੱਤਦੇ ਰਹੇ, ਲੋਕ ਜਿਤਾਉਂਦੇ ਰਹੇ, ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ, ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ। ਹੁਣ ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਧੀਆਂ ਪੁੱਤ ਆਏ ਨੇ, ਉਹਨਾਂ ਨੇ ਕੁੰਡੇ ਖੋਲ੍ਹ ਰੱਖੇ ਆ ਵੀ ਆ ਜਾਓ, ਮਿਲ ਲਓ, ਦੱਸੋ ਗੱਲ ਕੀ ਹੈ, ਕਿਵੇਂ ਕਰੀਏ, ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ। ਜੇ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਇੱਥੇ ਕੰਮ ਮਿਲ ਜੇ, ਕੌਣ ਜਾਊਗਾ ਬਾਹਰ? ਕਿਉਂ ਜਾਵਾਂਗੇ ਬਾਹਰ? ਹਾਂ, ਘੁੰਮਣ ਜ਼ਰੂਰ ਜਾ ਸਕਦੇ ਹਾਂ। ਆਪਾਂ ਆਪਦਾ ਮੁਲਕ ਠੀਕ ਕਰੀਏ, ਕਿਉਂ ਜਾ ਕੇ ਉੱਥੇ ਉਹਨਾਂ ਨਾਲ ਲੜੀ ਜਾਂਦੇ ਆਪਾਂ? ਆਪਣਾ ਮੁਲਕ ਤਾਂ ਠੀਕ ਹੋਊਗਾ ਜੇ ਮੂਹਰੇ ਆਪਾਂ ਬੰਦੇ ਇਹੋ ਜਿਹੇ ਲੈ ਕੇ ਆਵਾਂਗੇ, ਕਾਨੂੰਨ ਲਾਅ ਮੇਕਰ ਜਿਹੜੇ ਨੇ, ਉਹ ਜਿਹੜੇ ਆਪਣੇ ਆਪਣੇ ਵਿੱਚੋਂ ਹੋਣਗੇ, ਜਿਹੜੇ ਆਪਣੇ ਦੁੱਖਾਂ ਨੂੰ ਜਾਣਦੇ ਨੇ।